ਹਾਂ, ਕੋਈ ਨਹੀਂ, ਬਸ ਵੀ ਰੌਲਾ ਨਹੀਂ ਪਾਉਣਾ ਆਪਾਂ, ਸ਼ਾਂਤਮਈ ਢੰਗ ਨਾਲ ਜਾਣਾ। ਹੋਰ ਜੀ ਠੀਕ ਹੋ?
ਮਾਂ ਚੜ੍ਹਦੀ ਕਲਾ ਹੈ। ਹਾਂ, ਉਹਦੇ ਸਿਰ ਤੇ ਚੜ੍ਹਦੀ ਕਲਾ।
ਪੰਜਾਬ ਤੇ ਕੇਂਦਰ ਸਰਕਾਰ ਮੁਰਦਾਬਾਦ। ਲੈ ਵੀ ਮਿੱਤਰੋ, ਜਿੰਨੇ ਕ ਆਪਾਂ ਇਕੱਠੇ ਹੋਏ ਆਪਾਂ ਧਿਆਨ ਨਾਲ ਗੱਲ ਸੁਣ ਲਈਏ ਹਨਾ। ਇੱਕ ਤਾਂ ਜਦੋਂ ਹੁਣ ਆਪਾਂ ਨੌ ਵੀਹ ਤੇ ਤੁਰਾਂਗੇ ਇੱਥੋਂ, ਤੁਸੀਂ ਸਾਰੀ ਪੱਕੀ ਫੋਰਸ ਹੋ, ਸਾਰਿਆਂ ਨੂੰ ਜ਼ਿੰਮੇਵਾਰੀ ਆਪੋ ਆਦੀ, ਆਪਾਂ ਸਾਰਿਆਂ ਨੂੰ ਜ਼ਿੰਮੇਵਾਰੀ ਸਮਝਦੇ, ਇਹ ਨਾ ਹੋਵੇ ਵੀ ਪਿੰਡ ਦੇ ਪ੍ਰਧਾਨ ਦੀ ਜ਼ਿੰਮੇਵਾਰੀ ਹੈ। ਆਪੋ ਆਦੇ ਬਲਾਕ ਦੇ ਆਗੂ ਨੂੰ ਹਾਜ਼ਰੀ ਲਵਾ ਕੇ ਜਿਹੜੇ ਬੰਦੇ ਆਪਣੇ ਨਾਲ ਆਏ ਆ ਪਿੰਡੋਂ, ਉਹਨਾਂ ਦੇ ਨੰਬਰ ਆਪਣੇ ਕੋਲ ਜ਼ਰੂਰੀ ਹੋਣੇ ਚਾਹੀਦੇ ਆ। ਅਸੀਂ ਕਿਸੇ ਆਗੂ ਨੂੰ ਪੁੱਛਣਗੇ ਵੀ ਤੇਰੇ ਪਿੰਡੋਂ ਕਿੰਨੇ ਬੰਦੇ ਆਏ ਆ, ਤੇ ਉਹ ਬੰਦੇ ਨਾ ਦੱਸੇ ਵੀ ਪੰਜ ਆਏ ਆ, ਉਹਨਾਂ ਦੇ ਨਾਂ, ਉਹਨਾਂ ਦੇ ਪਿਓ ਨਾਂ ਤੇ ਉਹਦਾ ਫੋਨ ਨੰਬਰ ਉਹ ਮੈਂ ਉੱਥੇ ਤੁਹਾਡੇ ਦਿੱਲੀ ਜਾ ਕੇ ਲਊਂਗਾ, ਆਪਾਂ ਨੂੰ ਕਦੋਂ ਵੀ ਲੋੜ ਪੈ ਸਕਦੀ ਹੈ। ਪਹਿਲੀ ਬੇਨਤੀ ਤਾਂ ਇਹ ਹੈ, ਹਾਜ਼ਰੀ ਲਾਉਣ ਦੇ ਨਾਲ ਨੰਬਰ ਸਾਰੇ ਤੁਹਾਡੇ ਕੋਲ ਜਿਹੜੇ ਪਿੰਡੋਂ ਬੰਦੇ ਆਏ ਆ ਉਹਨਾਂ ਦੇ ਹੋਣੇ ਜ਼ਰੂਰੀ ਹੈ। ਦੂਸਰੀ ਬੇਨਤੀ ਇਹ ਹੈ ਵੀ ਇੱਥੋਂ ਨੌ ਵੱਜ ਕੇ ਵੀਹ ਮਿੰਟਾਂ ਤੇ ਗੱਡੀ ਤੁਰੂਗੀ। ਜਦੋਂ ਆਪਾਂ ਦਿੱਲੀ ਉੱਤਰ ਕੇ ਜਾ ਕੇ, ਇਹ ਪੁਰਾਣੀ ਦਿੱਲੀ ਨੇ ਗੱਡੀ ਨੇ ਜਾਣਾ, ਪੁਰਾਣੀ ਦਿੱਲੀ ਦੇ ਨਾਲ ਹੀ ਸੀਸਗੰਜ ਗੁਰੂ ਘਰ ਹੈ, ਉੱਥੇ ਆਪਾਂ ਚਾਹ ਪਾਣੀ ਪ੍ਰਸਾਦਾ ਪਾਣੀ ਛਕਾਂਗੇ। ਉੱਥੋਂ ਪ੍ਰਸਾਦਾ ਪਾਣੀ ਛਕ ਕੇ ਆਪਾਂ ਜਿੰਨਾ ਕੁ ਦਸ ਰੁਪਏ ਲੈਂਦੀ ਆ ਬੱਸ ਬੰਗਲਾ ਸਾਹਿਬ ਗੁਰੂ ਘਰ ਦੇ ਵਿੱਚ, ਜਿੰਨਾ ਕੁ ਨੇ ਇੱਥੇ ਰਿਹਾਇਸ਼ ਕਰਨੀ ਹੈ ਉਹ ਤੜਕੇ ਸਵਾ ਨੌ ਵਜੇ ਦੇ ਨਾਲ ਬੰਗਲਾ ਸਾਹਿਬ ਪਹੁੰਚ ਜਾਓ, ਕਿਉਂਕਿ ਸਾਲਾਨੇ ਬਹੁਤ ਗੰਭੀਰ ਮੰਗਾਂ ਨੇ, ਕੁਝ ਪੁਰਾਣੀਆਂ ਮੰਗਾਂ ਨੇ, ਕੁਝ ਨਵੀਆਂ ਮੰਗਾਂ ਕਰਜ਼ੇ ਵਾਲੀਆਂ ਜੋੜੀਆਂ ਨੇ। ਆਪਾਂ ਪੂਰੇ ਜੋਸ਼ ਨਾਲ ਜਾਣਾ, ਕਿਉਂਕਿ ਕਈ ਮੇਰੇ ਵਰਗੇ ਉੱਥੇ ਰੌਲਾ ਪਾਉਣ ਲੱਗ ਜਾਂਦੇ ਆ ਗੱਡੀ ਦੇ ਵਿੱਚ। ਜੇ ਸੀਟ ਮਿਲ ਗਈ ਤਾਂ ਬੈਠਣਾ, ਪਰ ਸੀਟ ਵਾਲੇ ਨੂੰ ਕਿਸੇ ਨੂੰ ਗੱਡੀ 'ਚ ਤੰਗ ਨਹੀਂ ਕਰਨਾ, ਖੜ ਕੇ ਚੱਲਣਾ। ਕੋਈ ਵੀ ਚੀਜ਼ ਲੈਣੀ ਹੈ ਰੇਹੜੀ ਤੋਂ, ਕਈ ਵਾਰੀ ਆਪਾਂ ਮਖੌਲ ਕਰਨ ਲੱਗ ਜਾਂਦੇ ਆ, ਪੈਸੇ ਦਿੰਦੇ ਨਹੀਂ, ਮਗਰੋਂ ਦਿੰਦੇ ਆ, ਚੌੜ ਕਰਨ ਲੱਗ ਜਾਂਦੇ ਰੇਹੜੀ ਵਾਲੇ ਨਾਲ। ਕਿਸੇ ਨੇ ਵੀ ਸਮਾਨ ਲੈਣ ਤੋਂ ਪਹਿਲਾਂ ਪੈਸੇ ਦੇਣੇ ਆ, ਬਾਅਦ 'ਚ ਸਮਾਨ ਲੈਣਾ। ਉੱਥੇ ਜਿਹੜੇ ਗਰੀਬ ਨੇ ਰੇਹੜੀਆਂ ਵਾਲੇ, ਉਹਨਾਂ ਨੂੰ ਇਹ ਲੱਗੇ ਵੀ ਠੀਕ ਹੈ ਸਰਦਾਰ ਵਿੱਚੋਂ ਤੇ ਸਰਦਾਰਾਂ ਨੇ ਆਪਦੀ ਸਰਦਾਰੀ ਵਾਲੀ ਗੱਲ ਕਰੀ ਹੈ, ਕਿਸੇ ਨਾਲ ਚੌੜ ਨਹੀਂ ਕਰਨੀ। ਜੇ ਕੋਈ ਚੀਜ਼ ਖਾਣੀ ਹੈ, ਲੈਣੀ ਹੈ, ਪਹਿਲਾਂ ਪੈਸੇ, ਬਾਅਦ ਦੇ ਵਿੱਚ ਚੀਜ਼ ਲੈਣੀ ਹੈ। ਇਸ ਗੱਲ ਦਾ ਬੇਨਤੀ ਹੈ, ਕੋਈ ਵੀ ਲਾਂਭਾ ਨਾ ਕਿਸੇ ਦਾ ਆਵੇ। ਤੇ ਦੂਸਰਾ, ਜਦੋਂ ਆਪਾਂ ਪਹੁੰਚ ਗਏ, ਰੋਟੀ ਪਾਣੀ ਛਕ ਲਿਆ, ਉੱਥੇ ਨਹਾਉਣਾ ਧੋਣਾ, ਬੈਠਣਾ, ਆਰਾਮ ਕਰਨਾ, ਜੋ ਮਰਜ਼ੀ ਕਰੀਏ। ਜਿੰਨਿਆਂ ਨੇ ਰਾਤ ਨੂੰ ਉੱਥੇ ਸੌਣਾ ਸੀਸਗੰਜ ਸਾਹਿਬ, ਉਹ ਸੌਂ ਸਕਦਾ ਗਾ। ਤੇ ਤੜਕੇ ਮੇਰਾ ਵੀਰ ਉੱਥੋਂ ਨਾ ਲੇਟ ਹੋਵੇ, ਸਾਢੇ ਨੌ ਤੋਂ ਪਹਿਲਾਂ ਬੱਸ ਦਸ ਰੁਪਏ ਲਊਗੀ, ਜਿਹੜੇ ਤੇ ਮਰਜ਼ੀ ਚੜ੍ਹ ਜਾਓ ਬੰਗਲਾ ਸਾਹਿਬ। ਬੰਗਲਾ ਸਾਹਿਬ ਤੋਂ ਬਾਅਦ ਜਦੋਂ ਆਪਾਂ ਦਸ ਸਾਢੇ ਦਸ ਵਜੇ ਅਹ ਰੈਲੀ ਕਰਨੀ ਜਾਵਾਂਗੇ ਰਾਮਲੀਲਾ ਗਰਾਊਂਡ ਤੇ, ਉੱਥੇ ਤਿੰਨ ਘੰਟਿਆਂ ਦੀ ਰੈਲੀ ਹੈ। ਤਿੰਨ ਘੰਟੇ ਕਿਸੇ ਮੇਰੇ ਵੀਰ ਨੇ ਸਾਹ ਨਹੀਂ ਕੱਢਣਾ। ਜਿਹੜੀ ਜਥੇਬੰਦੀ ਦੇ ਵਿੱਚੋਂ ਤੁਸੀਂ ਉਸੇ ਜਥੇਬੰਦੀ ਦਾ ਝੰਡਾ ਖੜਾ ਹੋਣਾ ਚਾਹੀਦਾ। ਤਿੰਨ ਘੰਟਿਆਂ ਤੋਂ ਬਾਅਦ ਜਦੋਂ ਤਿੰਨ ਘੰਟੇ ਰੈਲੀ ਹੋ ਗਈ, ਉਸ ਤੋਂ ਬਾਅਦ ਸ਼ਾਂਤਮਈ ਢੰਗ ਨਾਲ ਗੁਰੂ ਘਰ ਆ ਜਿਓ। ਜਿਹਨੇ ਮੁੜਨਾ, ਕੱਲ ਨੂੰ ਸ਼ਾਮ ਨੂੰ ਚਾਰ ਵੱਜ ਕੇ ਬਿਆਲੀ ਮਿੰਟਾਂ ਤੇ ਗੱਡੀ ਆਉਂਦੀ ਹੈ, ਉੱਥੋਂ ਹੀ ਉਸੇ ਸਟੇਸ਼ਨ ਤੋਂ ਗੱਡੀ ਚੜ੍ਹ ਕੇ ਨੌ ਸਾਢੇ ਨੌ ਵਜੇ ਉਰੇ ਆ ਜੂਗੀ, ਉਹ ਆ ਸਕਦਾ। ਜਿਹੜਾ ਪਹਿਲੀ ਵਾਰ ਗਿਆ ਜਾਂ ਕੋਈ ਬਜ਼ੁਰਗ ਹੈ, ਉਹਨੂੰ ਬੇਨਤੀ ਹੈ ਵੀ ਉਹ ਗੁਰੂ ਘਰ ਹੀ ਠਹਿਰ ਜੇ ਕੱਲ ਨੂੰ ਤੇ ਪਰਸੋਂ ਨੂੰ ਦਿਨੇ ਆਵਾਂਗੇ ਆਪਾਂ। ਜਿਹਨੂੰ ਜ਼ਰੂਰੀ ਕੰਮ ਹੈ, ਉਹ ਚਾਰ ਵੱਜ ਕੇ ਬਿਆਲੀ ਮਿੰਟਾਂ ਦੇ ਕੱਲ ਨੂੰ ਸ਼ਾਮ ਨੂੰ ਆਓ। ਜਦੋਂ ਗੱਡੀ ਦੇ ਵਿੱਚ ਸਫ਼ਰ ਕਰਨਾ, ਬੇਨਤੀ ਆ ਵੀ ਕਿਸੇ ਨੂੰ ਦਿੱਕਤ ਨਾ ਆਵੇ ਵੀ ਯਾਰ ਕਿਸਾਨ ਯੂਨੀਅਨ ਵਾਲੇ ਆਏ ਸੀ ਆਪਣੇ ਹੱਕਾਂ ਮੰਗੀ ਮਾਵਾਂ ਵਾਸਤੇ ਤੇ ਇੱਥੇ ਗੁੰਡਾਗਰਦੀ ਕਰਤੀ ਗੱਡੀ 'ਚ। ਇਹੀ ਆਪਣੀ ਬੇਨਤੀ ਹੈ। ਆਪਾਂ ਹੁਣ ਨੌ ਵੱਜ ਕੇ ਵੀਹ ਮਿੰਟਾਂ ਤੇ ਚੜਾਂਗੇ, ਆਪਣੇ ਨਾਲ ਭੈਣਾਂ ਵੀ ਨੇ ਨਾਲ, ਉਹਨਾਂ ਦੇ ਕਮਰੇ ਕੁਮਰੇ ਦਾ ਸਾਰਾ ਪ੍ਰਬੰਧ ਉੱਥੇ ਆਪਾਂ ਜਾ ਕੇ ਕਰਾਂਗੇ। ਕਿਸੇ ਨੇ ਕੋਈ ਕਿਸੇ ਨੇ ਹੁੱਲੜਬਾਜ਼ੀ ਨਹੀਂ ਕਰਨੀ ਆਪਾਂ। ਇਸ ਕਰਕੇ ਬੇਨਤੀ ਹੈ, ਮੰਗਾਂ ਦਾ ਸਾਰਿਆਂ ਨੂੰ ਪਤਾ, ਕਈ ਵਾਰੀ ਪੁੱਛ ਲੈਂਦੇ ਟੈਲੀ ਏਜੰਸੀ ਵਾਲੇ ਵੀ ਕੀ ਲੈਣ ਜਾਂਦੇ ਹੋ ਦਿੱਲੀ, ਵੀ ਰਹਿੰਦੀਆਂ ਮੰਗਾਂ ਸਾਡੀਆਂ ਲਿਖਤੀ ਰੂਪ ਆ ਮੋਦੀ ਦਾ ਸਾਡੇ ਕੋਲੇ, ਉਹ ਲਾਗੂ ਕਰਾਉਣ ਦੇ ਵਾਸਤੇ ਤੇ ਨਾਲ ਮੰਗਾਂ ਕਾਰਜ ਵਾਲੀਆਂ ਵਰਗੀਆਂ ਮੰਗਾਂ ਜੋੜ ਕੇ ਹੋਰ ਕਈ ਮੰਗਾਂ ਨੇ, ਉਹਨਾਂ ਨੂੰ ਮੋਦੀ ਸਰਕਾਰ ਤੋਂ ਲਾਗੂ ਕਰਾਉਣੀਆਂ ਨੇ। ਤੇ ਇਹ ਮੇਰੀ ਬੇਨਤੀ ਹੈ, ਕਿਸੇ ਨੇ ਕੋਈ ਗੱਲਬਾਤ ਕਰਨੀ ਹੈ ਉੱਥੇ ਆਪਣੇ ਆਗੂ ਤੋਂ ਬਿਨਾਂ ਕੋਈ ਗੱਲ ਨਾ ਕਰੋ, ਕਿਉਂਕਿ ਦਿੱਲੀ ਦੇ ਵਿੱਚ ਬਹੁਤ ਭਾਂਤੇ ਬੰਦੇ ਐ, ਬੈਜ ਲੱਗੇ ਹੁੰਦੇ ਆ, ਪੱਗ ਤੁਹਾਡੇ ਵਾਲੀ ਹਰੀ ਬੰਨੀ ਹੁੰਦੀ ਹੈ, ਉਹ ਤੁਹਾਨੂੰ ਚੁਗਲ ਦੇ ਵਿੱਚ ਲੈ ਜਾਂਦਾ। ਪੱਕੇ ਬੰਦੇ ਬਿਨਾਂ, ਆਪਦੇ ਬਿਨਾਂ ਕਿਸੇ ਨਾਲ ਕੋਈ ਫਾਲਤੂ ਗੱਲ ਨਹੀਂ ਕਰਨੀ। ਜਮਾਂ ਨਹੀਂ ਪਤਾ ਲੱਗਦਾ ਹੁੰਦਾ ਵੀ ਇਹ ਯੂਨੀਅਨ ਵਾਲਾ ਬੰਦਾ ਕਿ ਜਾਂ ਇਹ ਸਰਕਾਰੀ ਬੰਦਾ, ਮੋਦੀ ਦਾ ਬੰਦਾ। ਇਸ ਕਰਕੇ ਸਾਰਿਆਂ ਨੇ ਇਕੱਠੇ ਰਹਿਣਾ, ਤਾਲਮੇਲ ਕਰਨਾ। ਜਦੋਂ ਦਿੱਲੀ ਉਤਰਾਂਗੇ ਉਦੋਂ ਨਾਰੇ ਲਾਵਾਂਗੇ।